ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲਬਾਤ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕ ਕਿਧਰੇ ਵੀ ਕਿਸੇ ਲੋੜਵੰਦ ਨੂੰ ਜੇਕਰ ਦੋ ਪ੍ਰਸ਼ਾਦੇ ਵੀ ਛਕਾ ਦਿੰਦੇ ਹਨ ਤੇ ਜੇ ਉਸ ਦਾ ਉਹ ਫਲ ਸੁਣ ਲੈਣ ਤਾਂ ਹੈਰਾਨ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਤੁਹਾਡੇ ਤੇ ਮਿਹਰ ਹੋ ਜਾਵੇ ਤੇ ਤੁਸੀਂ ਇੰਨੇ ਜੋਗੇ ਹੋ ਜਾਵੋ ਕਿ ਕਿਸੇ ਲੋੜਵੰਦ ਨੂੰ ਪ੍ਰਸ਼ਾਦਾ ਛਕਾ ਸਕੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਗੁਰਸਿੱਖ ਨੂੰ ਪ੍ਰਸ਼ਾਦਾ ਛਕਾਉਣ ਦਾ ਕੀ ਫਲ ਪ੍ਰਾਪਤ ਹੁੰਦਾ ਹੈ? ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਆਪਾਂ ਸਾਫ਼-ਸਾਫ਼ ਜ਼ਿਕਰ ਪੜ੍ਹਦੇ ਹਾਂ ਕਿ ਇਹਦਾ ਜਿਹੜਾ ਫਲ ਹੈ ਉਹ ਬਿਆਨ ਕਦੇ ਕੀਤਾ ਹੀ ਨਹੀਂ ਜਾ ਸਕਦਾ, ਕਿ ਇਸ ਕੰਮ ਨੂੰ ਕਰਕੇ ਤੁਹਾਨੂੰ ਬਹੁਤ ਵੱਡਾ ਫਲ ਪ੍ਰਾਪਤ ਹੋ ਜਾਵੇਗਾ ਤੇ ਬਹੁਤ ਵੱਡੀ ਅਨਮੋਲ ਦਾਤ ਵੀ ਤੁਹਾਨੂੰ ਮਿਲ ਜਾਵੇਗੀ। ਕਈ ਤਰ੍ਹਾਂ ਦੇ ਫਲ ਹੁੰਦੇ ਹਨ। ਇੱਕ ਬੇਨਤੀ ਤੁਹਾਡੇ ਨਾਲ ਜਿਹੜੀ ਅਸੀਂ ਸਾਂਝੀ ਕਰਨ ਵਾਲੇ ਹਾਂ ਜੀ, ਇਹ ਬੇਨਤੀ ਉਹ ਹੈ ਕਿ ਇੱਕ ਰਾਜਾ ਇੱਕ ਰਾਜਾ ਦੋ ਹਜ਼ਾਰ ਸਾਲ ਪਹਿਲਾਂ ਰਾਜ ਕਰਦਾ ਸੀ ਤੇ ਉਹਨਾਂ ਦੇ ਰਾਜ ਨੂੰ ਸਤਯੁਗ ਦਾ ਰਾਜ ਵੀ ਮੰਨਿਆ ਜਾਂਦਾ ਸੀ। ਪਿਆਰਿਓ, ਤਾਸ਼ਕੰਦ ਤੋਂ ਲੈ ਕੇ ਉਹਨਾਂ ਦਾ ਰਾਜ ਚੱਲਦਾ ਸੀ। ਅਫਗਾਨਿਸਤਾਨ ਤੇ ਹੋਰ ਵਗੈਰਾ ਵਗੈਰਾ ਜਿੰਨਾ ਵੀ ਜਗ੍ਹਾ ਸਨ, ਉਹਨਾਂ ਦਾ ਹੀ ਪੂਰਾ ਰਾਜ ਉੱਥੇ ਕਾਇਮ ਸੀ। ਉਹਨਾਂ ਨੇ ਇਹ ਹੁਕਮ ਕੀਤਾ ਹੋਇਆ ਸੀ ਕਿ ਮੇਰੇ ਰਾਜ ਵਿੱਚ ਕੋਈ ਵੀ ਚੋਰ ਨਹੀਂ ਹੈ। ਹੁਕਮ ਵੀ ਇਹ ਲਾ ਦਿੱਤਾ ਕਿ ਕੋਈ ਵਪਾਰੀ ਆਪਣੀ ਦੁਕਾਨ ਨੂੰ ਤਾਲਾ ਨਾ ਲਾ ਦੇਵੇ ਅਤੇ ਕੋਈ ਆਪਣੇ ਘਰ ਨੂੰ ਵੀ ਤਾਲਾ ਨਾ ਲਾ ਕੇ ਰੱਖੇ। ਜਿਹੜੀਆਂ ਵੀ ਕੀਮਤੀ ਵਸਤੂਆਂ ਹਨ, ਜਿੱਥੇ ਵੀ ਪਈਆਂ ਹਨ, ਉੱਥੇ ਹੀ ਪਈਆਂ ਰਹਿਣ, ਭਾਵ ਕਿ ਉਹਨਾਂ ਨੂੰ ਕੋਈ ਚੋਰੀ ਨਹੀਂ ਕਰੇਗਾ। ਕੀ ਇਹਦਾ ਮਤਲਬ ਇਹ ਸੀ ਕਿ ਕੋਈ ਚੋਰੀ ਨਹੀਂ ਕਰੇਗਾ, ਸਾਰੇ ਇਮਾਨਦਾਰੀ ਨਾਲ ਜਿਉਂਦੇ ਹਨ? ਉਹਨਾਂ ਦਾ ਮਤਲਬ ਇਹ ਸੀ ਕਿ ਜੇ ਤਾਲਾ ਲਾਓਗੇ ਤਾਂ ਇਹ ਪ੍ਰਤੀਤ ਹੁੰਦਾ ਹੈ ਕਿ ਇਹਨਾਂ ਨੂੰ ਰਾਜ ਸੱਤਾ ਤੇ ਸਰਕਾਰ ਉੱਪਰ ਬੈਠੇ ਬੰਦਿਆਂ ਦੇ ਉੱਪਰ ਬਿਲਕੁਲ ਵੀ ਵਿਸ਼ਵਾਸ ਨਹੀਂ ਹੈ। ਉਹਨਾਂ ਦੇ ਰਾਜ ਵਿੱਚ ਕੋਈ ਬਿਲਾਲ ਖਾਨਾ ਨਹੀਂ ਸੀ। ਬਿਲਾਲ ਖਾਨਾ ਕਹਿੰਦੇ ਹਨ ਸ਼ਰਾਬ ਪੀਣ ਵਾਲੀ ਜਗ੍ਹਾ ਨੂੰ। ਕੋਈ ਵੀ ਵੇਸਵਾ ਦੁਆਰਾ ਜਾਂ ਕਹਿ ਲਈਏ ਕਿ ਕੋਈ ਗਲਤ ਅਜਿਹਾ ਸਥਾਨ ਨਹੀਂ ਸੀ। ਸਾਰੇ ਹੀ ਕਰਮਾਂ ਧਰਮਾਂ ਵਾਲੇ ਇਨਸਾਨ ਉਸ ਰਾਜ ਦੇ ਵਿੱਚ ਵੱਸਦੇ ਸਨ। ਹੁਣ ਸਾਧ ਸੰਗਤ ਜੀ, ਮਨ ਵਿੱਚ ਇੱਕ ਦਿਨ ਫੁਰਨਾ ਬਣਿਆ ਕਿ ਆਪਣੀ ਰਾਜ ਛਤਰਾ ਵੇਖ ਕੇ ਕਿ ਮੈਂ ਆਪਣਾ ਅਜਿਹਾ ਕਿਹੜਾ ਫਲ ਕੀਤਾ ਹੈ, ਕਿਹੜਾ ਪੁੰਨ ਕੀਤਾ ਹੈ ਜਿਸ ਦਾ ਮੈਨੂੰ ਇੰਨਾ ਫਲ ਪ੍ਰਾਪਤ ਹੋ ਰਿਹਾ ਹੈ। ਰਾਜਾ ਕਿ ਜਿਹੜਾ ਮੈਨੂੰ ਇੰਨੀ ਵੱਡੀ ਸੱਤਾ ਵਾਲਾ ਜੀਵਨ ਮਿਲਿਆ ਹੈ, ਇਹੋ ਜਿਹਾ ਮੈਂ ਜੀਵਨ ਭੋਗ ਰਿਹਾ ਹਾਂ ਜਿਹਦੇ ਵਿੱਚ ਮੇਰੇ ਕੋਲ ਸਭ ਕੁਝ ਹੈ। ਇਹ ਚਾਰੇ ਪਾਸੇ ਸਭ ਕੁਝ ਮੇਰੇ ਕੋਲ ਮੌਜੂਦ ਹੈ, ਹਰ ਕੋਈ ਸੁਖੀ ਹੈ। ਇਸ ਚੀਜ਼ ਨੂੰ ਦੇਖ ਕੇ ਉਹਦੇ ਮਨ ਵਿੱਚ ਖਿਆਲ ਜਿਹਾ ਆਉਂਦਾ ਹੈ ਕਿ ਜਿਹੜਾ ਅਮਨ ਚੈਨ ਵਾਲਾ ਰਾਜ ਸੀ, ਉਹ ਰਾਜ ਨੂੰ ਮੈਂ ਚੰਗੀ ਤਰ੍ਹਾਂ ਜਾਣਨਾ ਚਾਹੁੰਦਾ ਹਾਂ।
ਕਿ ਮੈਂ ਅਜਿਹਾ ਕਿਹੜਾ ਕਰਮ ਕੀਤਾ ਹੈ ਜਿਹਦੇ ਕਰਕੇ ਮੈਨੂੰ ਇਹ ਪ੍ਰਾਪਤ ਹੋਇਆ ਹੈ। ਸਾਧ ਸੰਗਤ ਜੀ, ਡੇਢ ਸੌ ਸਾਲ ਪਹਿਲਾਂ ਉਸ ਰਾਜੇ ਨੇ ਡੇਢ ਸੌ ਸਾਲ ਦੀ ਉਮਰ ਮੰਗੀ ਸੀ। ਜਦੋਂ ਰਾਜੇ ਨੇ ਸਾਲ ਫਿਰ ਰਾਜੇ ਨਾਲ ਉਸ ਦਾ ਯੁੱਧ ਹੋਇਆ। ਵਿਚਾਰ ਇੱਕ ਦਿਨ ਕੀ ਹੁੰਦਾ ਹੈ ਕਿ ਉਹ ਆਪਣੇ ਸਾਰੇ ਹੀ ਰਾਜ ਵਿੱਚ ਖੁਸ਼ੀਆਂ ਨੂੰ ਅਹਿਲਕਾਰਾਂ ਤੇ ਦਰਬਾਰੀਆਂ ਨੂੰ ਬੁਲਾ ਲਿਆ। ਉਸ ਰਾਜੇ ਨੇ ਆਪਣੇ ਸਾਰੇ ਹੀ ਅਹਿਲਕਾਰਾਂ ਨੂੰ ਬੁਲਾ ਲਿਆ ਤੇ ਪੁੱਛਿਆ ਕਿ ਮੈਨੂੰ ਦੱਸੋ ਕਿ ਮੈਂ ਇਹੋ ਜਿਹਾ ਕਿਹੜਾ ਕਰਮ ਕੀਤਾ ਹੋਵੇਗਾ ਜਿਸ ਦਾ ਫਲ ਮੈਨੂੰ ਪ੍ਰਾਪਤ ਹੋ ਚੁੱਕਾ ਹੈ। ਤੇ ਨਾਲ ਹੀ ਉਸਨੇ ਦੱਸਿਆ ਕਿ ਜੇਕਰ ਤੁਸੀਂ ਇਸ ਗੱਲ ਦਾ ਮੈਨੂੰ ਜਵਾਬ ਨਾ ਦੇ ਸਕੇ ਤਾਂ ਮੈਂ ਤੁਹਾਨੂੰ ਬਣਦੀ ਹੋਈ ਸਜ਼ਾ ਦੇਵਾਂਗਾ, ਤੁਹਾਡੇ ਤੇ ਕਾਰਵਾਈ ਕੀਤੀ ਜਾਵੇਗੀ। ਹੁਣ ਸਾਧ ਸੰਗਤ ਜੀ, ਪੂਰੇ ਛੇ ਦਿਨ ਬਤੀਤ ਹੋ ਚੁੱਕੇ ਹਨ। ਰਾਤ ਦੋਸ਼ੀ ਦਾ ਚਿਹਰਾ ਪੁੱਤਰ ਗਿਆ ਨਮੋਸ਼ੀ ਮਨ ਵਿੱਚ ਪੈ ਗਈ। ਹੁਣ ਰਾਜ ਦੋਸ਼ੀ ਦੀ ਜਿਹੜੀ ਧੀ ਸੀ ਉਹ ਪੁੱਛਦੀ ਹੈ ਕਿ ਪਿਤਾ ਜੀ, ਕੀ ਹੋਇਆ, ਤੁਸੀਂ ਬੜੇ ਉਦਾਸ ਦਿਖ ਰਹੇ ਹੋ। ਜੇ ਗੱਲ ਤੁਹਾਡੇ ਮਨ ਵਿੱਚ ਹੈ ਕਿਸੇ ਨੂੰ ਦੱਸ ਹੀ ਦੇਈਦੀ ਹੈ, ਕਿਸੇ ਤੋਂ ਸਲਾਹ ਹੀ ਲੈ ਲਓ। ਜੇਕਰ ਤੁਸੀਂ ਕਿਸੇ ਨੂੰ ਨਹੀਂ ਦੱਸਣਾ ਚਾਹੁੰਦੇ ਤਾਂ ਦੀਵਾਰ ਦੇ ਅੱਗੇ ਖਲੋ ਕੇ ਹੀ ਆਪਣੀ ਗੱਲ ਦਾ ਜ਼ਿਕਰ ਕਰੋ, ਮੈਨੂੰ ਇੱਕ ਹੋਰ ਤਸੱਲੀ ਮਿਲ ਜਾਵੇਗੀ। ਅਸੀਂ ਆਪਣੇ ਮਨ ਦੇ ਨਾਲ ਕੋਈ ਨਾ ਕੋਈ ਕਿਸੇ ਪ੍ਰਕਾਰ ਦਾ ਜੇਕਰ ਦੁੱਖ ਹੈ ਤਾਂ ਦੂਰ ਕਰ ਸਕਦੇ ਹਾਂ। ਜੇਕਰ ਤੁਹਾਨੂੰ ਕੋਈ ਨਹੀਂ ਸਲਾਹ ਦੇਣ ਵਾਲਾ ਤੇ ਦੀਵਾਰ ਦੇ ਨਾਲ ਹੀ ਆਪਣੀ ਸਲਾਹ ਕਰ ਲਓ, ਉਸ ਤੋਂ ਹੀ ਸਲਾਹ ਲੈ ਲਓ, ਕਿਉਂਕਿ ਹਰ ਇੱਕ ਕੰਮ ਸਲਾਹ ਲੈ ਕੇ ਹੀ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਹੁਣ ਰਾਜਾ ਕਹਿਣ ਲੱਗਾ ਕਿ ਧੀਏ, ਮੈਨੂੰ ਇਹ ਰਾਜ ਭਾਗ ਕਿਉਂ ਮਿਲਿਆ ਹੈ? ਮੈਂ ਇਸ ਸਵਾਲ ਦਾ ਜਵਾਬ ਲੈਣਾ ਚਾਹੁੰਦਾ ਹਾਂ, ਪਰ ਮੈਨੂੰ ਜਵਾਬ ਨਹੀਂ ਆਇਆ। ਹੁਣ ਉਹਦੀ ਧੀ ਨੇ ਜਦੋਂ ਸਾਰਾ ਹੀ ਇਤਿਹਾਸ ਸੁਣਿਆ, ਉਹ ਕਹਿੰਦੀ ਕਿ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਇਸ ਸਵਾਲ ਦਾ ਜਵਾਬ ਤੁਹਾਨੂੰ ਮੈਂ ਹੀ ਦੇ ਦੇਣਾ ਸੀ। ਥੋੜ੍ਹਾ ਜਿਹਾ ਹੌਸਲੇ ਵਿੱਚ ਰਾਜਾ ਹੁਣ ਹੋ ਗਿਆ। ਰਾਜੇ ਨੂੰ ਇਹ ਅਹਿਸਾਸ ਹੋਇਆ ਕਿ ਇਸ ਗੱਲ ਦਾ ਜਵਾਬ ਮੇਰੀ ਧੀ ਮੈਨੂੰ ਦੇਵੇਗੀ। ਹੁਣ ਸਾਧ ਸੰਗਤ ਜੀ, ਦੂਸਰੇ ਦਿਨ ਹੀ ਦੀਵਾਨ ਸਜਿਆ। ਰਾਜਾ ਤੇ ਰਾਜੇ ਦੀ ਧੀ ਆ ਗਈ। ਹੁਣ ਸਭ ਉਸ ਬੱਚੀ ਦੇ ਵਿੱਚ ਸਜੇ ਦਰਬਾਰ ਵੱਲ ਵੇਖ ਰਹੇ ਸਨ। ਹੁਣ ਆ ਕੇ ਕਹਿੰਦੀ, ਉਸ ਧੀ ਨੇ ਆ ਕੇ ਪਹਿਲਾਂ ਪੂਰੇ ਹੀ ਸਤਿਕਾਰ ਦੇ ਨਾਲ ਪ੍ਰਣਾਮ ਕੀਤਾ ਤੇ ਰਾਜੇ ਨੂੰ ਕਹਿਣ ਲੱਗੀ, ਰਾਜਾ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਪਰ ਤੁਹਾਨੂੰ ਸਮਝ ਨਹੀਂ ਆਉਣਾ। ਤੁਹਾਨੂੰ ਸਮਝਣ ਦੇ ਲਈ ਥੋੜ੍ਹਾ ਜਿਹਾ ਉਸ ਸੱਚ ਨੂੰ ਜਾਣਨ ਲਈ ਤੁਹਾਨੂੰ ਥੋੜ੍ਹੀ ਜਿਹੀ ਖੇਚਲ ਕਰਨੀ ਪਵੇਗੀ। ਇੱਥੋਂ ਤੀਹ ਕੁ ਮੀਲ ਦੂਰ ਕੁਝ ਮਹਾਤਮਾ ਦੇ ਘੋਲ ਕੇ ਸਵਾਹਾ ਉੱਥੇ ਪੀਂਦੇ ਹਨ, ਉਹਨਾਂ ਦੇ ਕੋਲ ਚਲੇ ਜਾਓ, ਉਹ ਤੁਹਾਡੇ ਪ੍ਰਸ਼ਨ ਦਾ ਜਵਾਬ ਦੇ ਦੇਣਗੇ। ਉਸ ਮਹਾਤਮਾ ਕੋਲ ਰਾਜਾ ਜਾ ਪਹੁੰਚਿਆ। ਉਹ ਕਹਿੰਦੇ, ਇਸ ਸਵਾਲ ਦਾ ਜਵਾਬ ਤੇ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਪਰ ਤੁਹਾਨੂੰ ਯਕੀਨ ਨਹੀਂ ਹੋਣਾ। ਇੱਥੋਂ ਕੁਝ ਕੁ ਮਹੀਨੇ ਇੱਕ ਹੋਰ ਸਾਧੂ ਮਹਾਤਮਾ ਬੈਠੇ ਸਨ ਜੋ ਅੰਗਿਆਰ ਹੁੰਦੇ ਹਨ। ਉੱਥੇ ਜਹਾ ਇੱਕ ਸਵਾਲ ਦਾ ਜਵਾਬ ਮੰਗੇਗਾ, ਉੱਥੋਂ ਤੈਨੂੰ ਦੋ ਸਵਾਲਾਂ ਦੇ ਜਵਾਬ ਮਿਲ ਜਾਣਗੇ। ਹੁਣ ਰਾਜਾ ਉਹਨਾਂ ਦੇ ਕੋਲ ਜਾਂਦਾ ਹੈ। ਉੱਥੇ ਜਾ ਕੇ ਉਹਨਾਂ ਨੂੰ ਬੇਨਤੀ ਕਰਦਾ ਹੈ ਤੇ ਪੁੱਛਦਾ ਹੈ।
ਉਹ ਕਹਿੰਦੇ, ਤੈਨੂੰ ਦੱਸ ਤਾਂ ਦਈਏ ਪਰ ਤੈਨੂੰ ਯਕੀਨ ਨਹੀਂ ਹੋਣਾ। ਰਾਜਾ ਕਹਿੰਦਾ, ਨਹੀਂ ਮਹਾਤਮਾ ਜੀ, ਮੈਨੂੰ ਤੁਸੀਂ ਦੱਸੋ। ਉਹ ਮਹਾਤਮਾ ਕਹਿਣ ਲੱਗੇ, ਤੇਰੇ ਸਵਾਲ ਦਾ ਜਵਾਬ ਇੱਕ ਬੱਚੇ ਨੇ ਦੇਣਾ ਹੈ, ਜਿਹੜਾ ਬੱਚਾ ਅਜੇ ਕੱਲ੍ਹ ਨੂੰ ਜੰਮੇਗਾ, ਉਹ ਤੇਰੇ ਸਵਾਲ ਦਾ ਤੈਨੂੰ ਜਵਾਬ ਦੇ ਦੇਵੇਗਾ। ਫਲਾਣੇ ਪਿੰਡ ਦੇ ਵਿੱਚ ਉਸਨੇ ਜਨਮ ਲੈਣਾ ਹੈ, ਤੇਰੇ ਕੋਲ ਕੁਝ ਘੜੀਆਂ ਹਨ, ਉਹਨੇ ਜਿਉਣਾ ਹੈ। ਉਹ ਵਾਰ-ਵਾਰ ਜੰਮਦਾ ਹੈ ਤੇ ਵਾਰ-ਵਾਰ ਮਰ ਜਾਂਦਾ ਹੈ। ਉਹ ਚਾਹੁੰਦਾ ਹੈ ਕਿ ਤੂੰ ਉਸ ਨੂੰ ਮਿਲੇ। ਇਸ ਕਰਕੇ ਹੁਣ ਸਾਰਾ ਪਤਾ ਟਿਕਾਣਾ ਰਾਜੇ ਨੂੰ ਸਾਧੂ ਨੇ ਦੱਸ ਦਿੱਤਾ। ਜਿਵੇਂ ਸਾਧੂ ਨੇ ਦੱਸਿਆ, ਸਾਧ ਸੰਗਤ ਜੀ, ਦੂਸਰੇ ਹੀ ਦਿਨ ਉਹ ਰਾਜਾ ਟਿਕਾਣੇ ਤੇ ਪਹੁੰਚ ਗਿਆ। ਜਿਉਂ ਹੀ ਬੱਚੇ ਨੇ ਜਨਮ ਲਿਆ ਤੇ ਉਹ ਬਿਕਰਮਾ ਦੇ ਕੋਲ ਪਹੁੰਚ ਗਿਆ। ਉਸ ਬੱਚੇ ਨੂੰ ਲਿਆਂਦਾ ਗਿਆ। ਬੱਚੇ ਨੇ ਥੋੜ੍ਹਾ ਜਿਹਾ ਖਿਲਖਿਲਾ ਕੇ ਕਿਹਾ, ਦੇਖੋ ਪਰਮਾਤਮਾ ਦੇ ਰੰਗ ਨੇ। ਰਾਜੇ ਨੇ ਕਿਹਾ ਕਿ ਉਹ ਆਪਣਾ ਸਵਾਲ ਪੁੱਛਣ ਆਇਆ ਹੈ ਤੇ ਬੱਚੇ ਨੇ ਉਸ ਨੂੰ ਬੋਲ ਕੇ ਕਹਿਣ ਲੱਗਿਆ, ਕਹਿੰਦਾ ਉਹ ਸਵਾਹ ਘੋਲ ਕੇ ਪੀਣ ਵਾਲਾ ਸਾਧੂ ਤੇ ਅੰਗਿਆਰ ਖਾਣ ਵਾਲਾ ਵੱਡਾ ਸਾਧੂ, ਮੈਂ ਤੇਰੇ ਤੋਂ ਪਿਛਲੇ ਜਨਮ ਵਿੱਚ ਰੱਖੇ ਚਾਰੋਂ ਹੀ ਅਸੀਂ ਚਾਰੇ ਹੀ ਰਲ ਕੇ ਭਗਤੀ ਕਰਦੇ ਸਾਂ, ਅਸੀਂ ਚਾਰੇ ਹੀ ਰਲ ਕੇ ਜਪ ਤਪ ਕਰਦੇ ਸਾਂ। ਸਾਡੀ ਭਗਤੀ ਤੋਂ ਪ੍ਰਸੰਨ ਹੋ ਕੇ ਵਿਸ਼ਨੂੰ ਨੇ ਸਾਨੂੰ ਕਸਵੱਟੀ ਦੇ ਕੇ ਪਰਖਣਾ ਚਾਹਿਆ, ਕੌਣ ਕੱਚਾ ਹੈ ਤੇ ਕੌਣ ਪੱਕਾ ਹੈ। ਫਿਰ ਉਹ ਕਹਿੰਦਾ, ਇੱਕ ਦਿਨ ਕਸਵੱਟੀ ਲਾ ਦਿਨ ਆਇਆ ਤੇ ਕਹਿੰਦਾ, ਪਹਿਲਾਂ ਆਪਾਂ ਨੂੰ ਦੋ ਰੋਟੀਆਂ ਜਿਹੜੀਆਂ ਦੋ ਦੋ ਰੋਟੀਆਂ ਪ੍ਰਸ਼ਾਦੇ ਛਕਣ ਨੂੰ ਦਿੰਦੇ ਸਨ, ਕਹਿੰਦਾ ਉਹ ਲੜਕੀ ਆਪਾਂ ਨੂੰ ਚਾਰ ਪਹਿਲਾਂ ਤੇ ਉਹ ਮਹਾਤਮ ਕੋਲ ਆ ਕੇ ਦੋ ਰੋਟੀਆਂ ਆਪਾਂ ਨੂੰ ਲੜਕੀ ਲਿਆ ਕੇ ਦੇ ਦਿੰਦੀ ਸੀ। ਉਹ ਲੜਕੀ ਅੱਜ ਕੱਲ੍ਹ ਦੋ ਵਜ਼ੀਰ ਦੀ ਲੜਕੀ ਹੈ। ਇਹ ਆਪਣੇ ਲਈ ਅੱਠ ਰੋਟੀਆਂ ਲੈ ਕੇ ਆਉਂਦੀ ਸੀ, ਜਿਹਦੇ ਵਿੱਚੋਂ ਆਪਾਂ ਦੋ ਦੋ ਵੰਡ ਕੇ ਖਾ ਲੈਂਦੇ ਸੀ। ਇੱਕ ਮਹਿਮਾਨ ਦੇ ਰੂਪ ਵਿੱਚ ਆਪਣੇ ਕੋਲ ਆਏ ਤੇ ਕਹਿਣ ਲੱਗੇ, ਮੈਂ ਬੜਾ ਭੁੱਖਾ ਹਾਂ, ਮੈਨੂੰ ਰੋਟੀ ਖਵਾ ਦਿਓ। ਪਹਿਲੇ ਮਹਾਤਮਾ ਤੋਂ ਰੋਟੀ ਮੰਗੀ ਤਾਂ ਉਹਨੇ ਅੱਧੀ ਉਸਨੂੰ ਦੇ ਦਿੱਤੀ ਤੇ ਉਹ ਕਹਿੰਦਾ, ਮੈਂ ਸਾਰੀਆਂ ਹੀ ਤੈਨੂੰ ਖਵਾ ਦਿਆਂ, ਮੈਂ ਸਵਾਹ ਘੋਲ ਕੇ ਪੀਵਾਂਗਾ। ਕਹਿੰਦਾ ਕਿ ਜੇ ਸਾਰੀਆਂ ਰੋਟੀਆਂ ਮੈਂ ਤੈਨੂੰ ਦੇ ਦੇਵਾਂ ਤਾਂ ਮੈਂ ਕੀ ਸਵਾਹ ਘੋਲ ਕੇ ਪੀਵਾਂਗਾ। ਉਸ ਤੋਂ ਬਾਅਦ ਕਹਿੰਦੇ ਦੂਸਰੇ ਮਹਾਤਮ ਨੂੰ ਪੁੱਛਿਆ ਉਸਨੇ, ਉਸਨੇ ਵੀ ਇਸ ਤਰ੍ਹਾਂ ਹੀ ਕਿਹਾ ਤੇ ਉਹ ਕਿੰਨਾ ਹੀ ਚਿਰ ਇਹ ਕਹਿੰਦਾ ਰਿਹਾ ਕਿ ਜੇ ਮੈਂ ਤੈਨੂੰ ਦੇ ਦੇਵਾਂ ਤੇ ਮੈਂ ਸਵਾਹ ਘੋਲ ਕੇ ਪੀਵਾਂਗਾ। ਫਿਰ ਕਹਿੰਦੇ ਕਿ ਤੀਸਰੇ ਨੰਬਰ ਤੇ ਮੇਰੀ ਵਾਰੀ ਆਈ, ਮੈਂ ਵੀ ਇਸੇ ਤਰ੍ਹਾਂ ਹੀ ਕੀਤਾ। ਉਸਨੇ ਅਖੀਰਲੀ ਰੋਟੀ ਅੱਧੀ ਮੰਗੀ ਤੇ ਕਿਹਾ ਕਿ ਮੈਂ ਬਹੁਤ ਭੁੱਖਾ ਹਾਂ। ਕਹਿੰਦੇ ਕਿ ਇਸੇ ਤਰ੍ਹਾਂ ਉਹਨਾਂ ਤਿੰਨਾਂ ਨਾਲੋਂ ਹੁਣ ਵੇਖ ਬਚਿਆ ਕੌਣ। ਉਸ ਰਾਜੇ ਨੂੰ ਸਾਰੀ ਪਿਛਲੀ ਵਿੱਦਿਆ ਦੱਸੀ ਗਈ। ਫਿਰ ਕਹਿੰਦੇ ਕਿ ਉਹ ਤੇਰੇ ਕੋਲ ਆਇਆ, ਤੂੰ ਆਪਣੇ ਦੋਵੇਂ ਹੀ ਪ੍ਰਸ਼ਾਦੇ ਉਸਨੂੰ ਖੁਸ਼ੀ-ਖੁਸ਼ੀ ਦੇ ਦਿੱਤੇ ਸਨ।
ਹੱਸ-ਹੱਸ ਕੇ ਉਸ ਦੀ ਸੇਵਾ ਕਰ ਲਈ ਸੀ। ਉਹਨੇ ਮਨ ਲਾ ਕੇ ਸੇਵਾ ਕੀਤੀ। ਇਹ ਵੀ ਕਿਹਾ ਕਿ ਮਹਾਰਾਜ, ਜੇ ਹੋਰ ਚਾਹੀਦੀਆਂ ਹਨ ਤਾਂ ਮੈਂ ਹੋਰ ਲੈ ਕੇ ਆਵਾਂ। ਫਿਰ ਤੈਨੂੰ ਅਸਲੀ ਰੂਪ ਵਿੱਚ ਉਹਨਾਂ ਨੇ ਦਰਸ਼ਨ ਦਿੱਤੇ। ਕਹਿੰਦੇ ਫਿਰ ਤੈਨੂੰ ਇਹ ਜਿਹੜਾ ਭਾਰਤ ਵਰਸ਼ ਦਾ ਰਾਜ ਪ੍ਰਾਪਤ ਹੋਇਆ ਹੈ, ਇਹ ਉਸ ਦਿਨ ਦੀ ਹੀ ਤੈਨੂੰ ਬਖਸ਼ਿਸ਼ ਪ੍ਰਾਪਤ ਹੋਈ ਹੈ। ਇਹ ਦੋ ਪ੍ਰਸ਼ਾਦੇ ਤੂੰ ਜਿਹੜੇ ਉਸ ਭੁੱਖੇ ਵਿਅਕਤੀ ਨੂੰ ਛਕਾਏ ਸਨ, ਉਹੀ ਤੇਰਾ ਰਾਜ ਭਾਗ ਲੈ ਕੇ ਆਏ ਹਨ। ਤੈਨੂੰ ਅਸਲੀ ਰੂਪ ਵਿੱਚ ਉਸਨੇ ਦਰਸ਼ਨ ਦਿੱਤੇ ਹਨ ਭਗਵਾਨ ਨੇ। ਅਸੀਂ ਉਸਦੇ ਅੱਗੇ ਬੇਨਤੀ ਕੀਤੀ ਕਿ ਸਾਡੀ ਜਿਹੜੀ ਮੁਕਤੀ ਹੈ ਉਹ ਕਦੋਂ ਹੋਵੇਗੀ। ਫਿਰ ਭਗਵਾਨ ਨੇ ਕਿਹਾ ਕਿ ਤੁਹਾਡਾ ਮੁਕਤੀ ਦਾ ਦਿਨ ਉਦੋਂ ਹੋਵੇਗਾ ਜਿਸ ਦਿਨ ਮੈਂ ਰਾਜਾ ਬਿਕਰਮਾ ਜੀ ਨੂੰ ਕਹਾਂਗਾ ਕਿ ਮੈਂ ਐਡਾ ਕਿਹੜਾ ਪੁੰਨ ਕੀਤਾ ਸੀ, ਮੈਨੂੰ ਐਡਾ ਵੱਡਾ ਰਾਜ ਭਾਗ ਪ੍ਰਾਪਤ ਹੋਇਆ। ਉਸ ਵੇਲੇ ਤੇਰੇ ਕੋਲੋਂ ਪੁੱਛੇਗਾ ਜਨਮ ਸਮੇਂ ਉਸ ਤੁਹਾਡੇ ਸਾਰੇ ਹੀ ਸਰੀਰ ਮੁਕਤ ਹੋ ਜਾਣਗੇ, ਤੁਸੀਂ ਬੈਕੁੰਠ ਧਾਮ ਵਿੱਚ ਜਾ ਵਸੋਗੇ। ਦੋ ਪ੍ਰਸ਼ਾਦੇ ਦੇ ਬਦਲੇ ਤੈਨੂੰ ਐਡਾ ਵੱਡਾ ਰਾਜ ਭਾਗ ਮਿਲ ਗਿਆ ਸੀ। ਭਾਈ ਗੁਰਦਾਸ ਜੀ ਜ਼ਿਕਰ ਕਰਦੇ ਹਨ, ਗੁਰਸਿੱਖ ਮੁਖ ਪਾਵਾਏ ਨਾ ਲੇਖ ਲਿਖਾਇਆ, ਵਿਕਰਮਾਜੀਤ ਨੂੰ ਜੇ ਰਾਜ ਭਾਗ ਮਿਲ ਗਿਆ। ਕਹਿੰਦੇ ਕਿ ਜਿਹੜਾ ਮਨੁੱਖ ਸਾਧੂ ਮਹਾਤਮਾ ਨੂੰ ਪ੍ਰਸ਼ਾਦਾ ਛਕਾ ਦਿੰਦਾ ਹੈ, ਸੋ ਭਾਈ ਉਹਦਾ ਲੇਖਾ ਹੀ ਨਹੀਂ ਦਿੱਤਾ ਜਾ ਸਕਦਾ, ਉਸ ਨੂੰ ਬਹੁਤ ਹੀ ਫਲ ਪ੍ਰਾਪਤ ਹੁੰਦਾ ਹੈ। ਘਰ ਦੇ ਵਿੱਚ ਜਿਹੋ ਜਿਹਾ ਵੀ ਕੋਈ ਬੀਜ ਬੀਜੋਗੇ, ਉਸ ਬੀਜ ਤੋਂ ਜ਼ਰੂਰ ਦਰਖਤ ਤਾਂ ਤਿਆਰ ਹੋਵੇਗਾ ਹੀ ਹੋਵੇਗਾ। ਤੇ ਜੇਕਰ ਤੁਸੀਂ ਚੰਗਾ ਬੀਜ ਬੀਜੋਗੇ ਤਾਂ ਫਲ ਵੀ ਚੰਗਾ ਹੀ ਪ੍ਰਾਪਤ ਹੋ ਜਾਵੇਗਾ। ਲੋੜਵੰਦਾਂ ਦੀ ਸੇਵਾ ਕਰਿਆ ਕਰੋ। ਜੇਕਰ ਆਪਣੇ ਹੱਥ ਵਿੱਚ ਹੈ ਤਾਂ ਸ਼ੁਕਰ ਕਰੋ, ਪਰਮਾਤਮਾ ਨੇ ਆਪਾਂ ਨੂੰ ਦੇਣ ਜੋਗੇ ਬਣਾਇਆ ਹੈ, ਮੰਗਣ ਜੋਗੇ ਨਹੀਂ। ਦੂਸਰਿਆਂ ਨੂੰ ਵੇਖ ਕੇ ਗੁਜ਼ਾਰਾ ਕਰਨਾ ਸਿੱਖ ਲਓ। ਉਹ ਸਾਧ ਸੰਗਤ ਜੀ, ਚੰਗਾ ਫਲ ਤੁਹਾਡੇ ਲਈ ਬੀਜਿਆ ਜਾਵੇਗਾ ਤੇ ਫਲ ਅੱਗੇ ਜਾ ਕੇ ਤੁਹਾਡੇ ਲਈ ਪੁੰਨ ਫਲੀਆਂ ਬਣ ਜਾਵੇਗਾ। ਜੇਕਰ ਤੁਹਾਡੇ ਕੋਲ ਪ੍ਰਸ਼ਾਦਾ ਨਹੀਂ ਹੈ ਤਾਂ ਤੁਸੀਂ ਸਰਦੇ ਬਣਦੇ ਉਸ ਨੂੰ ਪੈਸੇ ਵੀ ਦੇ ਸਕਦੇ ਹੋ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੇ ਘਰ ਆਏ ਕਿਸੇ ਗਰੀਬ ਨੂੰ ਜਾਂ ਲੋੜਵੰਦ ਨੂੰ ਪ੍ਰਸ਼ਾਦਾ ਛਕਾਉਂਦੇ ਹੋ ਤਾਂ ਵੇਖ ਲੈਣਾ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।